ਪਰ ਲੇਕਿਨ ਇਹਦਾ ਬੈਕ ਪ੍ਰੈਸ਼ਰ ਹੋਣ ਕਾਰਨ ਕਰਕੇ ਆਪਾਂ ਨੂੰ ਇਹਦੇ ਸਲੀਵ ਰਿੰਗ ਚੇਂਜ ਕਰਨੇ ਪਏ। ਇਹ ਵਾਲਾ ਹੈੱਡ ਫਿੱਟ ਕਰ ਰਹੇ ਹਾਂ ਆਪਾਂ।
ਹਾਂ, ਬਾਅਦ ਚ ਪਾਉਣਾ ਇਹਨੂੰ ਉੱਪਰ ਸਾਈਡ ਤੇ।
ਤੇ ਇਸ ਤੋਂ ਬਾਅਦ ਆਪਾਂ ਟਾਰਕ ਰੈਂਚ ਨਾਲ ਕਰਦੇ ਹਾਂ ਬੋਲਟ ਟਾਈਟ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਫਿਰ ਜੋ ਆਪਣੇ ਕੋਲੇ Arjun ਟਰੈਕਟਰ ਮੋਗੇ ਤੋਂ ਖੁੱਲਿਆ ਵਾ ਮੰਗੇ ਭਰਾ ਦਾ। ਤੁਹਾਨੂੰ ਪਤਾ ਹੀ ਹੈ, ਇਸ ਟਰੈਕਟਰ ਦੇ ਵਿੱਚ ਆਪਾਂ ਟਰਬੋ ਵਗੈਰਾ ਦੀ ਮੋਡੀਫਿਕੇਸ਼ਨ ਕੀਤੀ ਆ, ਪਰ ਲੇਕਿਨ ਇਹਦਾ ਬੈਕ ਪ੍ਰੈਸ਼ਰ ਹੋਣ ਕਾਰਨ ਕਰਕੇ ਆਪਾਂ ਨੂੰ ਇਹਦੇ ਸਲੀਵ ਰਿੰਗ ਚੇਂਜ ਕਰਨੇ ਪਏ ਤੇ ਬਾਕੀ ਇਹਦੀ ਹੈੱਡ ਚੇਂਜ ਕੀਤਾ ਇਸ ਟਰੈਕਟਰ ਦੇ ਵਿੱਚ। ਚਲੋ ਸੱਜਣੋ, ਅੱਜ ਦੇ ਪਾਰਟ ਦੇ ਵਿੱਚ ਆਪਾਂ ਇਹਦੇ ਹੈੱਡ ਦੀ ਫਿਟਿੰਗ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਪਿਸਟਨ ਸਲੀਵ ਚੈਂਬਰ ਵਗੈਰਾ ਦੀ ਆਪਾਂ ਫਿਟਿੰਗ ਕੀਤੀ ਆ। ਜੋ ਪੁਰਾਣੇ ਵਾਲਾ ਹੈੱਡ ਆਪਾਂ ਇੱਧਰ ਉਤਾਰਤਾ, ਜੋ ਇੱਧਰ ਆਪਾਂ ਫੇਸ ਲਵਾ ਕੇ ਹੋਰ ਹੈੱਡ ਫਿੱਟ ਕਰਕੇ ਲਾ ਰਹੇ ਹਾਂ ਆਪਾਂ ਇਸ ਤੇ। ਇਹ ਦੇਖ ਸਕਦੇ ਹੋ, ਇਹ ਵਾਲਾ ਹੈੱਡ ਫਿੱਟ ਕਰ ਰਹੇ ਹਾਂ ਆਪਾਂ। ਤੇ ਚਲੋ ਕਰਦੇ ਹਾਂ ਵਾਲਾਂ ਵਗੈਰਾ ਦੀ ਫਿਟਿੰਗ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਤੇ ਉਸ ਤੋਂ ਬਾਅਦ ਫਿਟਿੰਗ ਕਰਦੇ ਹਾਂ ਹੈੱਡਾਂ ਦੀ। ਆਪਣਾ 960 ਦਾ ਇੰਜਨ ਵੀ ਆਪਣਾ ਵਾਸ਼ ਹੋ ਚੁੱਕਿਆ ਹੈਗਾ, ਇੱਧਰ ਤੁਸੀਂ ਦੇਖ ਸਕਦੇ ਹੋ ਸਫਾਈ ਕੀਤੀ ਪਈ ਹੈ 960 ਦੇ ਇੰਜਨ ਦੀ ਵੀ। ਬਸ ਜਲਦੀ ਆਪਣੇ ਇਸ ਟਰੈਕਟਰ ਦੇ ਵੀ ਵਲੌਗ ਆ ਰਹੇ ਆ, ਤੇ ਪਹਿਲਾਂ ਆਪਾਂ Arjun ਟਰੈਕਟਰ ਦਾ ਵਰਕ ਕੰਪਲੀਟ ਕਰ ਦਈਏ, ਸੋ ਉਸ ਤੋਂ ਬਾਅਦ ਆਪਾਂ 960 ਦੇ ਫਿਟਿੰਗ ਕਰਾਂਗੇ। ਜੋ ਆਪਾਂ ਹੈੱਡ ਦੀ ਫਿਟਿੰਗ ਕਰ ਰਹੇ ਆ, ਬਾਕੀ ਤੇਲ ਵਗੈਰਾ ਪਾ ਕੇ ਆਪਾਂ ਹੈੱਡ ਚੈੱਕ ਕਰ ਲਿਆ, ਕੋਈ ਲੀਕੇਜ ਨਹੀਂ। ਸੋ ਆਪਾਂ ਇੱਕ ਨੋਜ਼ਲਾ ਪਾ ਕੇ ਚੈੱਕ ਕਰੀ ਜਾਂਦੇ ਆਪਾਂ ਇਹਦੇ ਵਿੱਚ। ਪਾਈ ਨੋਜ਼ਲ, ਇੱਦਾਂ ਨਾ ਮਾਰ। ਆ ਦੇਖੋ, ਇੰਨੀ ਨੋਜ਼ਲ ਬਾਹਰ ਰਹਿ ਰਹੀ ਆ, ਇਹ ਨੋਜ਼ਲ ਜ਼ਿਆਦਾ ਬਾਹਰ ਰਹਿੰਦੀ ਹੈ। ਚਲੋ ਇਹਨੂੰ ਆਪਾਂ ਉੱਪਰ ਚੱਕਾਂਗੇ, ਇਹ ਕਮ ਸੇ ਕਮ ਇੰਨੀ ਰਹਿਣੀ ਚਾਹੀਦੀ ਹੁੰਦੀ ਆਪਣੀ ਇੰਨੀ, ਕਿਉਂਕਿ ਇਹ ਜ਼ਿਆਦਾ ਇੰਨੀ ਹੈ। ਤੇ ਚਲੋ ਸੱਜਣੋ, ਆਪਾਂ ਨੋਜ਼ਲਾਂ ਦੀ ਵੀ ਕਰਦੇ ਆ ਸੈਟਿੰਗ ਵਿੱਚ ਪਾ ਕੇ, ਕਿੱਦਾਂ ਇਹਦੀ ਲੈਂਥ ਚਾਹੀਦੀ ਹੈ। ਘੱਟੋ ਘੱਟ 1.5 mm ਬਾਹਰ ਹੋਣੀ ਚਾਹੀਦੀ ਨੋਜ਼ਲ, ਇਸ ਤੋਂ ਜ਼ਿਆਦਾ ਬਾਹਰ ਨਹੀਂ ਹੋਣੀ ਚਾਹੀਦੀ। ਚਲੋ ਇਸ ਤੋਂ ਬਾਅਦ ਕਰਦੇ ਆ ਨੋਜ਼ਲ ਪਾ ਕੇ ਫਿੱਟ ਕਰਕੇ ਤੇ ਹੈੱਡ ਨੂੰ ਫਿਟਿੰਗ ਬਲੌਕ ਦੇ ਉੱਪਰ, ਕਿਉਂਕਿ ਜੋ ਵੀ DI tractor ਹੁੰਦਾ ਉਹਦੇ ਵਿੱਚ 1.5 mm ਆਪਣੀ ਨੋਜ਼ਲ ਬਾਹਰ ਹੋਣੀ ਲਾਜ਼ਮੀ ਹੁੰਦੀ ਆ। ਸੋ ਆਪਾਂ ਇਹਨਾਂ ਨੂੰ ਕਰਕੇ ਸੈਟਿੰਗ, ਕਿਉਂਕਿ ਇਹਦੇ ਵਿੱਚ ਦੋ ਦੋ ਵਾਸ਼ਲਾਂ ਪੈਣਗੀਆਂ ਆਪਣੇ 1 mm ਦੀਆਂ। ਦੇਖੋ
ਹਾਂ, ਬਾਅਦ ਚ ਪਾਉਣਾ ਇਹਨੂੰ ਉੱਪਰ ਸਾਈਡ ਤੇ।
ਉਧਰ ਨੂੰ ਜਿੱਧਰ ਫੇਰੀ ਜਾਂਦਾ ਜੀ, ਬਸ ਸਹੀ ਹੈ। ਚਲੋ ਸੱਜਣੋ, ਇਸ ਤੋਂ ਬਾਅਦ ਆਪਾਂ ਜੋ ਪਿਸਟਨਾਂ ਦੀ ਡਿਗਰੀ ਚੈਕਿੰਗ ਕਰ ਰਹੇ ਹਾਂ ਵੀ ਨੋਜ਼ਲਾਂ ਦੀ ਤੇ ਪਿਸਟਨ ਦੀ ਆਪਣੀ ਆਪਸ ਵਿੱਚ ਡਿਗਰੀ ਮਿਲਦੀ ਆ। ਸੋ ਡਿਗਰੀ ਮਿਲਾ ਕੇ ਦੇਖ ਲਈ, ਐਨ ਓਕੇ ਆ ਗਈ। ਇਸ ਤੋਂ ਬਾਅਦ ਕਰਦੇ ਹਾਂ ਬੋਲਟਾਂ ਦੀ ਟਾਈਟਨੈਸ। ਤੇ ਇਸ ਤੋਂ ਬਾਅਦ ਆਪਾਂ ਟਾਰਕ ਰੈਂਚ ਨਾਲ ਕਰਦੇ ਹਾਂ ਬੋਲਟ ਟਾਈਟ। ਤੇ ਚਲੋ ਸੱਜਣੋ, ਜੋ ਆਪਣਾ Arjun ਟਰੈਕਟਰ ਕੰਪਲੀਟ ਕਰਕੇ ਆਪਾਂ ਇੱਧਰ ਖੇਤ ਆ ਗਏ ਸੀਗੇ। ਸੋ ਮੁੰਡਾ ਆਪਣਾ ਹਲ ਪਾ ਰਿਹਾ ਉਧਰੋਂ ਉਹ ਘਰੋਂ, ਤੇ ਚਲੋ ਅੱਜ ਉਹਦਾ ਟੈਸਟ ਡਰਾਈਵ ਲੈ ਕੇ ਦੇਖਦੇ ਆਂ, ਟਰਾਇਲ ਲੈਂਦੇ ਆ ਕੀ ਪਰਫਾਰਮੈਂਸ ਦਾ ਫਰਕ ਪਿਆ, ਬਲੋ ਮਾਰਦਾ ਜਾਂ ਨਹੀਂ ਮਾਰਦਾ, ਸਾਰਾ ਚੈੱਕਅਪ ਕਰਾਉਂਦੇ ਆ ਤੁਹਾਨੂੰ। ਤੇ ਚਲੋ ਲੈ ਕੇ ਆਉਂਦਾ ਟਰੈਕਟਰ ਹਲ ਪਾ ਕੇ। ਇੱਕ ਉਹ ਲਿਫਟ ਵਾਲਾ ਫਿਲਟਰ ਜਾਂ ਬਦਲਣ ਵਾਲਾ ਉਹ ਥੋੜਾ ਜਿਹਾ ਪ੍ਰੋਬਲਮ ਦਿੰਦਾਗਾ, ਕਿਉਂਕਿ ਪਾਈਪ ਇਕੱਠਾ ਹੁੰਦਾਗਾ। ਤੇ ਚਲੋ ਸੱਜਣੋ, ਪਾ ਕੇ ਫਿਲਟਰ ਤੇ ਚੈੱਕ ਕਰ ਦੇਣਾ, ਕਿਉਂਕਿ ਆਪਾਂ ਆਪਣੇ ਵਾਹਿਆ ਵਾ ਸਾਰਾ ਵਾਹਣ, ਕਿਉਂਕਿ ਇਹ ਗਰਾਊਂਡ ਆ ਸਕੂਲ ਵਾਲਿਆਂ ਦਾ। ਪਹਿਲਾਂ ਵੀ ਤੁਹਾਨੂੰ ਉੱਤੇ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਇਹ ਗਰਾਊਂਡ ਹੋਣ ਕਾਰਨ ਕਰਕੇ ਚਲੋ ਆਪਾਂ ਇਹ ਵਾਹ ਕੇ ਚੈੱਕ ਕਰਦੇ ਹਾਂ।